ਹਾਂਜੀ, ਰੋਜ਼ ਦੀ ਤਰ੍ਹਾਂ ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਸਬਜ਼ੀ ਮੰਡੀ ਸੁਨਾਮ। ਦੋਸਤੋ, ਦੱਸ ਦਈਏ ਕਿ ਪਿਆਜ਼ ਦੇ ਰੇਟ ਅੱਜ ਘਟ ਗਏ ਨੇ ਤੇ ਸਬਜ਼ੀ ਦੇ ਰੇਟਾਂ ਵਿੱਚ ਥੋੜ੍ਹਾ ਜਿਹਾ ਵਾਧਾ ਹੋ ਗਿਆ। ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਤੁਹਾਡੇ ਨਾਲ ਕੱਲੀ ਕੱਲੀ ਸਬਜ਼ੀ ਦਾ ਰੇਟ ਸ਼ੇਅਰ ਕਰਦੇ ਹਾਂ ਜੀ। ਜਿਹੜੇ ਦੋਸਤ ਆਪਾਂ ਨੂੰ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰਨਾ ਜੀ। ਅੱਜ ਜਿਹੜੇ ਸਬਜ਼ੀ ਦੇ ਰੇਟ ਨੇ ਕਾਫੀ ਵੱਧ ਗਏ ਨੇ ਤੇ ਪਿਆਜ਼ ਦੇ ਰੇਟ ਘਟ ਗਏ ਨੇ। ਤੇ ਸਭ ਤੋਂ ਪਹਿਲਾਂ ਹਰੇ ਮਟਰ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਰੇਟ ਵੱਧ ਗਿਆ, ਇੱਕ ਸੌ ਅੱਸੀ ਰੁਪਏ ਪ੍ਰਤੀ ਕਿਲੋ ਹੋ ਗਿਆ ਜੀ, ਜਿਹੜਾ ਕਿ ਇੱਕ ਸੌ ਵੀਹ ਰੁਪਏ ਕਿਲੋ ਵਿਕ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ। ਹਾਂਜੀ, ਜੇ ਗੱਲ ਕਰੀਏ ਗੋਲ ਬੈਂਗਣ ਦੀ ਤਾਂ ਇਹ ਅਠਾਰਾਂ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਹੈ ਜੀ। ਗੋਭੀ ਦੀ ਗੱਲ ਕਰੀਏ ਤਾਂ ਜਿਹੜੀ ਤੀਹ ਰੁਪਏ ਕਿਲੋ ਸੀ ਫੁੱਲ ਗੋਭੀ ਜੀ, ਰੇਟ ਵੱਧ ਕੇ ਪੰਤਾਲੀ ਰੁਪਏ ਕਿਲੋ ਹੋ ਗਈ ਆ। ਜੇ ਗੱਲ ਕਰਦੇ ਹਾਂ ਤਾਂ ਖੀਰੇ ਦੀ ਪੰਤਾਲੀ ਰੁਪਏ ਕਿਲੋ ਖੀਰਾ ਹੋ ਗਿਆ ਜੀ। ਗਾਜਰ ਦੀ ਗੱਲ ਕਰੀਏ ਤਾਂ ਤੀਹ ਰੁਪਏ ਕਿਲੋ ਵਿਕ ਰਹੀ ਹੈ ਜੀ, ਪੰਜ ਕੁ ਰੁਪਏ ਰੇਟ ਵਿੱਚ ਵਾਧਾ ਹੋਇਆ ਅੱਜ। ਇਹਦੇ ਨਾਲ ਨਾਲ ਜੇ ਗੱਲ ਕਰਦੇ ਹਾਂ ਜੀ, ਨਾਲ ਹੀ ਪਈ ਆ ਆਲੂ ਦੀ ਗੱਲ ਕਰੀਏ ਤਾਂ ਆਲੂ ਦਾ ਜਿਹੜਾ ਗੱਟਾ ਸਾਢੇ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਪੰਜਾਹ ਕਿਲੋ ਦਾ ਗੱਟਾ ਮਿਲ ਰਿਹਾ ਜੀ। ਪਿਆਜ਼ ਦੇ ਰੇਟਾਂ ਵਿੱਚ ਅੱਜ ਫੇਰ ਕਮੀ ਆਈ ਆ ਤੇ ਜਿਹੜਾ ਪਿਆਜ਼ ਕੱਲ੍ਹ ਪੈਂਤੀ ਰੁਪਏ ਕਿਲੋ ਸੀ, ਅੱਜ ਤੀਹ ਰੁਪਏ ਕਿਲੋ ਹੋ ਗਿਆ ਜੀ। ਜਿਹੜਾ ਤੀਹ ਸੀ ਉਹ ਪੱਚੀ ਰੁਪਏ ਕਿਲੋ ਹੋ ਗਿਆ, ਜਾਣੀ ਕਿ ਕਹਿ ਦਈਏ ਤਾਂ ਪੰਜ ਰੁਪਏ ਮੰਦਾ ਹੋ ਗਿਆ ਜੀ ਅੱਜ। ਆਲੂ ਦਾ ਗੱਟਾ ਜਿਹੜਾ ਸਾਢੇ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਕਿਲੋ ਗੱਟਾ ਜੀ ਪੰਜਾਹ ਕਿਲੋ ਦਾ। ਜਿਹੜਾ ਟਮਾਟਰ ਦਾ ਰੇਟ ਆ, ਇਹ ਵੀ ਪੰਜ ਰੁਪਏ ਪ੍ਰਤੀ ਕਿਲੋ ਵੱਧ ਗਿਆ, ਪੰਦਰਾਂ ਰੁਪਏ ਕਿਲੋ ਹੋ ਗਿਆ ਜੀ ਦਸ ਤੋਂ। ਤੇ ਜੇ ਗੱਲ ਕਰੀਏ ਸ਼ਿਮਲਾ ਮਿਰਚ ਦੀ, ਸੱਠ ਤੋਂ ਪੈਂਹਠ ਰੁਪਏ ਕਿਲੋ ਹੋ ਰਹੀ ਹੈ ਜੀ। ਪੱਤ ਗੋਭੀ ਦਾ ਰੇਟ ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਜੀ ਅੱਜ। ਫੁੱਲ ਗੋਭੀ ਦੀ ਗੱਲ ਕਰੀਏ ਤਾਂ ਉਹੀ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਵਿਕ ਰਹੀ ਹੈ ਜੀ। ਜਿਹੜਾ ਚਾਈਨੀਜ਼ ਖੀਰੇ ਦੀ ਗੱਲ ਕਰੀਏ ਤਾਂ ਪੰਤਾਲੀ ਰੁਪਏ ਕਿਲੋ, ਅੱਜ ਪੰਜ ਰੁਪਏ ਰੇਟ ਵੱਧ ਗਿਆ ਜੀ। ਜਿਹੜਾ ਦੇਸੀ ਖੀਰੇ ਦੀ ਗੱਲ ਕਰਦੇ ਹਾਂ ਤਾਂ ਦੇਸੀ ਖੀਰਾ ਵਿਕ ਰਿਹਾ ਜਿਹੜਾ ਪੰਦਰਾਂ ਤੋਂ ਅਠਾਰਾਂ ਰੁਪਏ ਕਿਲੋ ਵਿਕ ਰਿਹਾ ਜੀ। ਜੇ ਅਚਾਰੀ ਅੰਬ ਦੀ, ਜਾਣੀ ਕਿ ਕੱਚੇ ਅੰਬ ਦੀ ਗੱਲ ਕਰੀਏ ਤਾਂ ਮੰਡੀ ਦਾ ਰੇਟ ਆ ਜਿਹੜਾ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਤੇ ਅੱਗੇ ਆਪਾਂ ਹੋਰ ਦੇਖਦੇ ਹਾਂ ਕੀ ਕੀ ਸਮਾਨ ਆ। ਕੱਚੇ ਅੰਬ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਜੀ ਆਪਾਂ ਨੇ, ਜਾਣੀ ਕਿ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈਗਾ। ਤਾਂ ਅੱਗੇ ਗੱਲ ਕਰੀਏ ਤਾਂ ਮਿਰਚ ਦੀ, ਮਿਰਚ ਦੇ ਰੇਟ ਬਹੁਤ ਚੜ੍ਹ ਗਏ ਨੇ, ਜਾਣੀ ਕਿ ਪੱਚੀ ਰੁਪਏ ਤੋਂ ਸਿੱਧੀ ਚਾਲੀ ਰੁਪਏ ਕਿਲੋ ਹੋ ਗਈ ਹੈ ਜੀ। ਹਰੀ ਮਿਰਚ ਦੇ ਰੇਟ ਕਾਫੀ ਵੱਧ ਗਏ ਨੇ। ਇਹ ਅੱਜ ਦੇ ਨੈਟ ਰੇਟ ਨੇ ਜੀ ਜਿਹੜੇ ਤੁਹਾਨੂੰ ਦੱਸ ਰਿਹਾ ਮਿਰਚ ਦੇ। ਜੇ ਗੱਲ ਕਰੀਏ ਤਰਬੂਜ ਦੀ, ਤਰਬੂਜ ਅੱਜ ਅੱਠ ਤੋਂ ਦਸ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਇਹ ਉੱਥੇ ਹੀ ਜੀ ਖੜ੍ਹਾ, ਜਾਣੀ ਕਿ ਕੱਲ੍ਹ ਗਿਆਰਾਂ ਬਾਰਾਂ ਕੁ ਰੁਪਏ ਸੀਗਾ, ਦੋ ਕੁ ਰੁਪਏ ਦਾ ਅੱਜ ਫਰਕ। ਜੇ ਚੌਲੇ ਦੀ ਗੱਲ ਕਰਦੇ ਹਾਂ ਤਾਂ ਜੀ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਕੱਲ੍ਹ ਤੀਹ ਤੋਂ ਪੈਂਤੀ ਵਿਕਿਆ ਸੀਗਾ, ਅੱਜ ਪੰਜ ਰੁਪਏ ਰੇਟ ਹੋਰ ਵੱਧ ਗਿਆ ਗਾ। ਪੇਠੇ ਦੀ ਗੱਲ ਕਰਦੇ ਹਾਂ ਤਾਂ ਨਾਲ ਬਾਈ ਦੇ ਪਹਿਲੇ ਪਾਸੇ ਪੇਠਾ ਪਿਆ ਗਾ। ਪੇਠਾ ਜਾਣੀ ਕਿ ਵਿਕ ਰਿਹਾ ਜਿਹੜਾ ਸਾਹਮਣੇ ਦੇਖ ਰਹੇ ਹੋ ਬਾਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਇਹ ਰੇਟ ਉੱਥੇ ਹੀ ਖੜ੍ਹੇ ਨੇ ਪੇਠੇ ਦੇ ਜੀ। ਹਰੀ ਮਿਰਚ ਇੱਧਰ ਵੀ ਬਾਈ ਤੋਂ ਪਤਾ ਕੀਤਾ ਤਾਂ ਪੰਤਾਲੀ ਰੁਪਏ ਕਿਲੋ ਬੋਲ ਰਿਹਾ ਜੀ। ਪੇਠਾ ਉਹੀ ਸੇਮ ਰੇਟ ਬੋਲ ਰਿਹਾ ਜੀ। ਇਹ ਸਬਜ਼ੀ ਮੰਡੀ।